ਹਾਂਜੀ ਮੇਅਰ ਸਾਹਿਬ, ਇੱਕ ਅ, ਤੁਹਾਡੇ ਨਾਮ ਤੇ ਕੋਈ ਪੈਸੇ ਮੰਗੇ ਗਏ ਸੀ, ਕੀ ਮਾਮਲਾ ਸੀ ਤੇ ਕੀ ਕਾਰਵਾਈ ਉਹਨਾਂ ਖਿਲਾਫ?
ਰੋਲ ਸਰ। ਕਦੋਂ ਦੀ ਗੱਲ ਆ?
ਪਿੱਛੇ ਕਰ ਕਪਲ ਪਿੱਛੇ।
ਸਾਥੀਓ, ਕੁਛ ਦਿਨ ਪਹਿਲਾਂ ਅ, ਮੇਰੇ ਕੋਲੇ ਕਿਸੇ ਆਪਣੇ ਵੀਰ ਭਰਾ ਨੇ ਫੋਨ ਕੀਤਾ ਕਿ ਮੇਰੇ ਨਾਮ ਤੋਂ ਕੁਛ ਪੈਸੇ ਮੰਗੇ ਗਏ ਤੇ ਉਹ ਇੱਕ ਫਰਾਡ ਕਾਲ ਸੀਗੀ। ਅ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਐਸਐਸਪੀ ਮੈਡਮ ਦਾ ਤੇ ਸਾਰੀ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਦੇ ਕਰਕੇ ਉਹ ਸ਼ਰਾਰਤੀ ਅਨਸਰ ਬੜੇ ਹੀ ਘੱਟ ਸਮੇਂ ਦੇ ਵਿੱਚ ਫੜਿਆ ਗਿਆ ਤੇ ਉਹਦੇ ਤੇ ਐਫ ਆਈ ਆਰ ਲਾਂਚ ਹੋ ਚੁੱਕੀ ਹੈ। ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਇਹੀ ਦੱਸਣਾ ਚਾਹੁੰਦਾ ਕਿ ਸਾਡੇ ਸਾਡੇ ਪਰਿਵਾਰ ਦੀ ਐਸੀ ਕੋਈ ਮਨਸ਼ਾ ਨਹੀਂ, ਇੱਕ ਫਰਾਡ ਕਾਲ ਸੀਗੀ ਤੇ ਐਸੀ ਕਾਲਸ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਆ ਰਹੀਆਂ। ਸਾਨੂੰ ਹੋਰ ਵੀ ਬਹੁਤ ਕਾਲਸ ਐਸੀਆਂ ਆਈਆਂ ਵੀ ਸਾਡੇ ਨਾਮ ਤੋਂ ਪੈਸੇ ਮੰਗੇ ਜਾ ਰਹੇ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਆਪਦੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਪਲੱਸ ਕਿਸੇ ਵੀ ਤਰ੍ਹਾਂ ਦੇ ਪੈਸੇ ਦੀ ਟ੍ਰਾਂਜੈਕਸ਼ਨ ਬਹੁਤ ਹੀ ਧਿਆਨ ਨਾਲ ਕਰੋ ਤੇ ਸਾਡੇ ਨਾਮ ਤੋਂ ਕਿਸੇ ਨੂੰ ਕੋਈ ਪੈਸੇ ਨਾ ਦਿਓ, ਨਾ ਇਹ ਗੱਲ ਮੰਨਿਓ ਕਿ ਅਸੀਂ ਫੋਨ ਕੀਤਾ। ਸਾਡੇ ਵੱਲੋਂ ਜਾਂ ਸਾਡੀ ਟੀਮ ਵੱਲੋਂ ਜਾਂ ਸਾਡੇ ਆਫਿਸ ਵੱਲੋਂ ਕੋਈ ਵੀ ਇਸ ਤਰੀਕੇ ਦਾ ਕਾਲ ਤੁਹਾਨੂੰ ਨਹੀਂ ਕਰੇਗਾ ਤੇ ਇਹ ਫਰਾਡ ਕਾਲਸ ਚੱਲ ਰਹੀਆਂ ਨੇ। ਆਪਦੇ ਪਰਿਵਾਰ ਨੂੰ ਵੀ ਸੂਚਿਤ ਕਰੋ ਤੇ ਸਾਥੀਆਂ ਨੂੰ, ਦੋਸਤਾਂ ਯਾਰਾਂ ਨੂੰ ਵੀ ਸੂਚਿਤ ਕਰੋ ਕਿ ਐਸੀ ਫਰਾਡ ਕਾਲਸ ਤੋਂ ਆਪਾਂ ਬਚ ਕੇ ਰਹੀਏ, ਕਿਉਂਕਿ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕੇ ਆ ਆਪਣੇ ਸ਼ਹਿਰ ਦੇ ਵਿੱਚ। ਮੇਰੇ ਨਾਮ ਤੋਂ, ਮੇਰੇ ਪਰਿਵਾਰ ਦੇ ਨਾਮ ਤੋਂ ਪੈਸੇ ਮੰਗੇ ਜਾ ਰਹੇ ਆ ਤੇ ਇਹ ਬਿਲਕੁਲ ਫਰਾਡ ਹੈ।
ਮੇਅਰ ਸਾਹਿਬ, ਤੁਸੀਂ ਕਿਹਾ ਵੀ ਘੱਟ ਟਾਈਮ ਦੇ ਵਿੱਚ ਫੜਿਆ ਗਿਆ ਵਿਅਕਤੀ, ਪੁਲਿਸ ਬਠਿੰਡਾ ਪੁਲਿਸ ਦਾ ਧੰਨਵਾਦ ਵੀ ਕੀਤਾ।
ਕੋਈ
ਕਪਿਲ ਹੱਥ ਪਿੱਛੇ ਕਰ।
ਤੇ ਅਹ, ਕਿੱਥੋਂ ਦਾ ਵਿਅਕਤੀ ਹੈ ਉਹ ਪਤਾ ਲੱਗਿਆ ਕੌਣ ਹੈਗਾ?
ਮੈਨੂੰ
ਪਰ ਤੁਹਾਨੂੰ ਕਿਵੇਂ ਜਾਣਕਾਰੀ ਪਤਾ ਲੱਗੀ ਜੀ ਇਸ ਚੀਜ਼ ਦੀ?
ਮੈਂ ਬੇਨਤੀ ਕੀਤੀ ਸੀਗੀ ਮੈਡਮ ਨੂੰ, ਮੇਰੇ ਕੋਲੇ ਰਿਕਾਰਡਿੰਗ ਆਈ ਸੀਗੀ। ਇੱਕ ਸਾਡਾ ਅ, ਬਠਿੰਡਾ ਸ਼ਹਿਰ ਦਾ ਹੀ ਵਾਸੀ ਹੈ, ਬੜਾ ਹੀ ਅ, ਚੰਗਾ ਨੌਜਵਾਨ। ਉਹਨੇ ਅ, ਮੈਂ ਕਦੇ ਉਹਨਾਂ ਨੂੰ ਮਿਲਿਆ ਨਹੀਂ, ਬਟ ਉਹਨਾਂ ਨੇ ਅੱਛਾ ਸਮਝਿਆ ਕਿ ਉਹਨਾਂ ਨੇ ਮੈਨੂੰ ਇਹ ਜਾਣਕਾਰੀ ਦਿੱਤੀ ਵੀ ਮੇਰੇ ਨਾਮ ਤੋਂ ਪੈਸੇ ਮੰਗੇ ਜਾ ਰਹੇ। ਉਹਨਾਂ ਨੂੰ ਮੈਨੂੰ ਫੋਨ ਨੰਬਰ ਤੇ ਰਿਕਾਰਡਿੰਗ ਭੇਜੀ ਅ, ਤੇ ਉਹੀ ਰਿਕਾਰਡਿੰਗ ਤੇ ਫੋਨ ਨੰਬਰ ਮੈਂ ਪੁਲਿਸ ਪ੍ਰਸ਼ਾਸਨ ਨੂੰ, ਮੈਡਮ ਨੂੰ ਅ, ਭੇਜੀ ਅੱਗੇ ਤੇ ਉਹਨਾਂ ਨੇ ਨਾਲ ਦੀ ਨਾਲ ਹੀ ਐਕਸ਼ਨ ਲੈਂਦੇ ਹੋਏ ਉਹ ਬੰਦੇ ਨੂੰ ਅ, ਫੜ ਲਿਆ।
ਕਿੱਥੋਂ ਦਾ ਸੀਗਾ ਸਰ ਇਹ ਵਿਅਕਤੀ?
ਮੇਰੇ ਖਿਆਲ ਨਾਲ ਉਹ ਉੱਤਰਾਖੰਡ ਦਾ ਬੰਦਾ ਸੀਗਾ ਤੇ ਮੋਹਾਲੀ ਤੋਂ ਫੜਿਆ।
ਮੇਅਰ ਸਾਹਿਬ, ਤੁਸੀਂ ਕਿਹਾ ਵੀ ਵੱਖ-ਵੱਖ ਅਲੱਗ-ਅਲੱਗ ਥਾਵਾਂ ਤੋਂ ਕਾਲ ਮੇਰੇ ਨਾਮ ਤੋਂ ਕਰ ਰਹੇ ਆ, ਕੋਈ ਡੀਫੇਮ ਕਰਨ ਵਾਸਤੇ ਤਾਂ ਨਹੀਂ ਕੋਈ ਪੋਲੀਟੀਕਲ ਕੋਈ ਇਸ ਤਰ੍ਹਾਂ ਦਾ ਮਾਮਲਾ?
ਜੀ ਸਰ, ਮੈਨੂੰ ਐਸਾ ਨਹੀਂ ਲੱਗਦਾ। ਬ- ਇਹ ਸ਼ਰਾਰਤੀ ਅਨਸਰ ਇਹ ਕੀ ਹੈਗਾ, ਅੱਜ ਕੱਲ੍ਹ ਫਰਾਡ ਹਰ ਕਿਤੇ ਹੀ ਚੱਲ ਰਿਹਾ, financial frauds, no doubt defame ਵਾਲਾ ਕੰਮ ਵੀ ਹੋ ਸਕਦਾ, ਮਗਰ ਮੈਂ ਤਾਂਹੀਓ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਹੱਥ ਜੋੜ ਕੇ ਇਹੀ ਸ਼ਹਿਰ ਵਾਸੀ ਨੂੰ ਬੇਨਤੀ ਕਰਦਾ ਕਿ ਅਸ ਸਾਡੀ ਐਸੀ ਕੋਈ ਮਨਸ਼ਾ ਨਹੀਂ, ਅ, ਸਾਡੇ ਵੱਲੋਂ ਜਾਂ ਸਾਡੇ ਆਫਿਸ ਵੱਲੋਂ ਐਸੀ ਕੋਈ ਕਾਲਸ ਤੁਹਾਨੂੰ ਨਹੀਂ ਆਉਣਗੀਆਂ। ਜੇਕਰ ਕੋਈ ਐਸੀ ਕਾਲ ਤੁਹਾਡੇ ਕੋਲ ਆਈ ਤਾਂ ਉਹ ਕੰਪਲੀਟਲੀ ਫਰਾਡ ਕਾਲ ਹੋਏਗੀ ਤੇ ਉਸ ਨੂੰ ਉਸ ਤਰੀਕੇ ਨਾਲ ਹੈਂਡਲ ਕਰਨਾ।
ਮੇਅਰ ਸਾਹਿਬ, ਇੱਕ ਤੁਹਾਡੇ ਨਾਂ ਤੇ ਸ਼ਹਿਰ 'ਚ ਜਿਹੜੀਆਂ ਕੋਈ ਅਨਅਧਿਕਾਰਤ ਬਿਲਡਿੰਗਾਂ ਬਣ ਗਈਆਂ, ਉਹਨਾਂ ਤੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਤੁਹਾਡਾ ਨਾਮ ਵਰਤਿਆ ਜਾ ਰਿਹਾ ਹੈਗਾ, ਉਹਨਾਂ ਤੋਂ ਲੋਕਾਂ ਤੋਂ ਪੈਸੇ ਲਏ ਜਾ ਰਹੇ।
ਬਿਲਕੁਲ, ਇਹ ਵੀ ਗਲਤ ਇਨਫੋਰਮੇਸ਼ਨ ਹੈ ਤੇ ਇਹ ਵੀ ਬਿਲਕੁਲ ਫਰਾਡ ਹੀ ਹੋਊਗਾ ਜੇ ਐਸੀ ਕੋਈ ਗੱਲ ਹੈਗੀ ਹੈ ਤਾਂ।
ਹੂੰ।
ਨਾ ਸਾਡਾ ਨਾ ਸਾਡੇ ਪਰਿਵਾਰ ਦਾ ਐਸੀ ਕੋਈ ਅਨਅਧਿਕਾਰਤ ਬਿਲਡਿੰਗ ਬਣਾਉਣ ਦੇ ਵਿੱਚ ਕੋਈ ਵੀ ਹੱਥ ਹੈ।
ਜੀ,
ਹੂੰ।
ਤੇ
ਜਿਹੜਾ ਤੁਹਾਡੇ ਨਾਂ ਤੇ ਬਿਲਡਿੰਗ ਦੇ ਜਿਹੜੇ ਅ, ਕਰ ਰਿਹਾ ਹੈਗਾ, ਉਸ ਤੇ ਜਾਂ ਪੂਰਾ ਸਖਤ ਕਾਰਵਾਈ ਹੋਊ?
ਬਿਲਕੁਲ ਬਿਲਕੁਲ ਮੈਂ ਨਾਲ ਦੀ ਨਾਲ ਹੀ ਬਿਲਡਿੰਗ ਬ੍ਰਾਂਚ ਨੂੰ ਉਹ ਬਿਲਡਿੰਗ ਦੀ ਇਨਫੋਰਮੇਸ਼ਨ ਭੇਜੂੰਗਾ ਤੇ ਉੱਤੇ ਸਟ੍ਰਿਕਟ ਐਕਸ਼ਨ ਹੋਊਗਾ। ਮੇਰੇ ਵੱਲੋਂ ਜਾਂ ਮੇਰੇ ਪਰਿਵਾਰ ਵੱਲੋਂ ਕੋਈ ਵੀ ਅਨਅਧਿਕਾਰਤ ਇਲੀਗਲ ਬਿਲਡਿੰਗ ਕੰਸਟਰਕਸ਼ਨ ਨਹੀਂ ਹੋ ਰਹੀ।
ਇਹ ਰਵੀ ਕੁਮਾਰ ਹੈ, ਆਰ ਕੇ ਮਨੀ ਟ੍ਰਾਂਸਫਰ ਤੇ ਲੱਗਿਆ ਹੋਇਆ ਮੁੰਡਾ। ਇਹਨੂੰ ਉੱਨੀ ਇੱਕ ਨੂੰ ਫੋਨ ਆਇਆ ਹੈ ਵੀ ਪਹਿਲਾਂ ਤਾਂ ਕੋਈ ਅਹ, ਬੋਲਿਆ, ਆਪਦੀ ਆਵਾਜ਼ ਹੀ ਬਦਲ ਕੇ ਬੋਲਿਆ ਵੀ ਅਹ, ਆਪਣਾ ਮੇਅਰ ਸਾਹਿਬ ਗੱਲ ਕਰਨਗੇ। ਫਿਰ ਉਹ ਮੇਅਰ ਸਾਹਿਬ ਦੀ ਆਵਾਜ਼ ਅਹ, ਕੱਢ ਕੇ ਤੇ ਉਹਨੇ ਬੋਲਣਾ ਸ਼ੁਰੂ ਕੀਤਾ ਵੀ ਤੁਸੀਂ ਕਿੱਥੇ ਕਿੱਥੇ ਪਤਾ ਕਰਨਾ ਸ਼ੁਰੂ ਕੀਤਾ ਵੀ ਆਪਣਾ ਫੀਸਾਂ ਭਰਦੇ ਹੋ, ਵੀ ਅਸੀਂ ਇੱਥੇ ਇੱਕ ਦਿੱਲੀ ਯੂਨੀਵਰਸਿਟੀ ਦੀ ਫੀਸ ਭਰਨੀ ਸੀ ਤੇ ਆਪਣਾ ਵੀ ਤੁਸੀਂ ਇੱਥੇ ਕਰਦੇ ਹੋ। ਤੇ ਇਹਨੇ ਦੱਸਿਆ ਜੀ ਵੀ ਅਸੀਂ ਇੰਟਰਨੈਸ਼ਨਲ ਟ੍ਰਾਂਜੈਕਸ਼ਨਸ ਕਰਦੇ ਹਾਂ, ਜਿਹੜੀ ਅਹ, ਆਪਣਾ ਕੰਟਰੀ ਦੇ ਅੰਦਰ ਕਿਸੇ ਯੂਨੀਵਰਸਿਟੀ, ਕਿਸੇ ਸਕੂਲ ਵਗੈਰਾ ਦੀ ਫੀਸ ਨਹੀਂ ਭਰਦੇ। ਤੇ ਬਾਅਦ ਚ ਜਾਂਚ ਤੋਂ ਪਤਾ ਲੱਗਿਆ ਵੀ ਇਹ ਇੱਕ ਭਲਿੰਦਰਪਾਲ ਸਿੰਘ ਦਾ ਨਾਂ ਦਾ ਬੰਦਾ ਸੀਗਾ, ਜਿਹੜਾ ਪਿੱਛੋਂ ਦੇਹਰਾਦੂਨ ਦਾ ਰਹਿਣ ਵਾਲਾ ਹੈ, ਹੁਣ ਮੁਹਾਲੀ ਵਿਖੇ ਰਹਿ ਰਿਹਾ ਸੀਗਾ। ਤੇ ਇਹਦਾ ਕੰਮ ਹੀ ਇਹ ਸੀਗਾ ਵੀ ਆਵਾਜ਼ ਬਦਲ ਕੇ ਕਿਸੇ ਨੂੰ ਫੋਨ ਕਰਦਾ ਸੀ ਤੇ ਲੋਕਾਂ ਨੂੰ ਆਪਦਾ ਸ਼ਿਕਾਰ ਬਣਾਉਂਦਾ ਸੀ ਤੇ ਠੱਗੀਆਂ ਮਾਰਦਾ ਸੀ।
ਹੁਣ ਤੱਕ ਕਿੰਨੇ ਕੁ ਠੱਗ ਇਸ ਤਰ੍ਹਾਂ ਦੇ ਸ਼ਿਕਾਰ ਕੀਤੇ ਗਏ ਨੇ?
ਇਹਦੇ ਖਿਲਾਫ ਚਾਰ ਸੌ ਉੱਨੀ, ਚਾਰ ਸੌ ਵੀਹ, ਮਤਲਬ ਕੋਈ ਹੋਰ ਬਣ ਕੇ ਤੇ ਠੱਗੀ ਮਾਰਨ ਦੇ, ਇਸ ਮਾਮਲੇ ਤੋਂ ਪਹਿਲਾਂ ਦਸ ਮਾਮਲੇ ਦਰਜ ਹੈ ਜੀ। ਦੋ ਮਾਮਲੇ ਇਹਦੇ ਤੇ ਜੇਲ੍ਹ 'ਚ ਫੋਨ ਫੜੇ ਜਾਣ ਦੇ ਦਰਜ ਹੈ।
ਸਾਰੇ ਹੀ ਮੇਅਰ ਸਾਹਿਬ ਦੇ ਨਾਂ ਤੇ ਉਹ ਠੱਗੀਆਂ ਮਾਰ?
ਨਹੀਂ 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 ਜੀ, ਕੋਈ ਕੋਈ ਕੁਛ ਬਣ ਕੇ, ਕੋਈ ਕੁਛ ਬਣ ਕੇ।
ਕਾਰਵਾਈ ਕਿਸ ਤਰ੍ਹਾਂ ਦੀ ਹੋਈ ਉਹਨੇ?
ਆ ਇਹਦੇ ਤੇ ਜਿਵੇਂ ਪੁਰਾਣੀ ਆਈਪੀਸੀਸੀ ਚਾਰ ਸੌ ਉੱਨੀ, ਚਾਰ ਸੌ ਵੀਹ ਦਾ ਅ, ਪਰਚਾ ਰਜਿਸਟਰ ਕਰਕੇ ਇਹਦੇ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਇਹਦੇ ਨਾਲ ਕੌਣ ਇਨਵੋਲਵ, ਕੌਣ ਹੈ, ਸਾਥੀ ਕੌਣ ਹੈ ਇਹਦੇ ਜਿੰਨੇ ਵੀ, ਉਹਨਾਂ ਤੇ ਵੀ ਕਾਰਵਾਈ ਹੋ?
ਇਹ ਨਹੀਂ ਜੀ, ਇਕੱਲਾ ਹੀ ਕੰਮ ਕਰਦਾ ਸੀ ਤੇ ਇਹਦਾ ਮੋਡਸ ਆਪਰੈਂਡੀ ਇਹੀ ਸੀਗਾ ਵੀ ਕਿਸੇ ਦੀ ਆਵਾਜ਼ ਕੱਢ ਕੇ, ਆਵਾਜ਼ ਇਹ ਤਰ੍ਹਾਂ ਤਰ੍ਹਾਂ ਦੀ ਕੱਢ ਲੈਂਦਾ ਹੈ, ਫਿਲਮੀ ਹਸਤੀਆਂ ਦੀ ਵੀ ਕੱਢ ਲੈਂਦਾ, ਹੋਰ ਵੀ ਹੈ, ਤੇ YouTube ਤੋਂ ਵੀਡੀਓ ਦੇਖ ਕੇ ਅਗਲੇ ਦੀ ਆਵਾਜ਼ ਦੀ ਨਕਲ ਮਾਰ ਕੇ ਤੇ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਸੀ।
ਹੁਣ ਤੱਕ ਕੁਝ ਬਰਾਮਦ ਹੋਇਆ ਜੀ ਉਹਦਾ?
ਇਹ ਆਪਦੇ ਟੈਲੀਫੋਨ ਨਾਲ ਹੀ ਕਰਦਾ ਸੀਗਾ ਜੀ ਕੰਮ, ਫੋਨ ਨਹੀਂ ਕਰਦਾ ਸੀ ਲੋਕਾਂ ਨੂੰ। ਤੇ ਜਿਵੇਂ ਹੁਣ ਇਹਨੇ ਪਦਮ ਮਹਿਤਾ ਬਣ ਕੇ ਤੇ ਫੀਸ ਭਰਵਾਉਣੀ ਸੀ ਤੇ ਇਹਦੀ ਟਾਰਗੇਟ ਸੀਗਾ ਵੀ ਪੱਚੀ ਤੀਹ ਹਜ਼ਾਰ ਦੀ ਠੱਗੀ ਮਾਰ ਲਾਂਗੇ।
ਠੀਕ।